ਲੋ ਜੀ, ਅੱਜ ਦਾ ਬਲੌਗ ਕਰਦੇ ਆਪਾਂ ਸ਼ੁਰੂ। ਅੱਜ ਪਹਿਲਾਂ ਚੱਲਾਂਗੇ ਆਪਾਂ ਗੋਦਾਵਰੀ ਨਦੀ ਤੇ ਉੱਥੇ ਦਰਸ਼ਨ ਕਰਾਉਂਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਨਿਊ ਈਅਰ ਸੈਲੀਬ੍ਰੇਸ਼ਨ ਕਰਨ ਲਈ ਜਾਵਾਂਗੇ, ਕਿਉਂਕਿ ਅੱਜ ਹੈਗੀ ਇਕੱਤੀ ਦਸੰਬਰ ਤੇ ਰਾਤ ਨੂੰ ਬਾਰਾਂ ਵਜੇ ਇੱਥੇ ਆਤਿਸ਼ਬਾਜ਼ੀ ਵੀ ਹੁੰਦੀ ਆ ਤੇ ਖੁੱਲ੍ਹੇ ਦੀਵਾਨ ਲੱਗੇ ਹੋਏ ਆ, ਤੇ ਉੱਥੇ ਜਾ ਕੇ ਆਪਾਂ ਬੈਠਾਂਗੇ ਤੇ ਦਰਸ਼ਨ ਮੇਲੇ ਕਰਾਂਗੇ ਜੀ ਉੱਥੇ ਸੰਗਤਾਂ ਦੇ, ਤੇ ਉਸ ਤੋਂ ਬਾਅਦ ਆਪਾਂ ਸੈਲੀਬ੍ਰੇਟ ਕਰਾਂਗੇ ਦੋ ਹਜ਼ਾਰ ਛੱਬੀ ਨਿਊ ਈਅਰ। ਲੋ ਜੀ, ਹੁਣ ਆਹੀ ਆ ਗਏ ਆ ਗੋਦਾਵਰੀ ਨਦੀ ਤੇ ਪਹਿਲਾਂ ਖਾਣ ਲੱਗੇ ਆ ਬੇਲਪੁਰੀ।
ਬੇਲਪੁਰੀ।
ਅੰਕਲ ਬਣਾਉਂਦੇ ਹੀ ਬੜਾ ਵਧੀਆ ਵਾ।
ਆਉਣਾ ਫਿਰ ਅੰਮਾ ਗਾਗਰ ਤੇ ਆਣਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੰਕਲ, ਇਹਦੇ ਵਿੱਚ ਮਿਰਚ ਨਾ ਜ਼ਿਆਦਾ, ਬੇਟਾ, ਮਿਰਚ ਨਾ ਜ਼ਿਆਦਾ ਪਾਇਓ।
ਹੂੰ। ਹਰਾ ਮਿਰਚ ਜੇ ਕਹੇਂਗੇ ਫੇਰ ਪੈਣੀ, ਨਹੀਂ ਤਾਂ ਨਹੀਂ ਪੈਣੀ। ਸਾਡੇ ਵਾਹਿਗੁਰੂ ਜੀ ਨੇ ਲੈ ਲਿਆ ਹੋਇਆ ਵਾ। ਤੇ ਜਸਵੀਰ ਕੌਰ, ਖਾਣਾ ਨਾ ਹੈ? ਖਾਣਾ। ਕਿਆ ਬਾਤ, ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ।
ਖਾਓ ਤੇ ਮੈਂ।
ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅਸੀਂ ਆਏ ਆ ਹੁਣ ਗੋਦਾਵਰੀ ਨਦੀ ਤੇ, ਜਿੱਥੋਂ ਸਵੇਰੇ ਗਾਗਰ ਭਰ ਕੇ ਲੈ ਕੇ ਜਾਂਦੇ ਬਾਬਾ ਜੀ। ਸਵੇਰੇ ਦੋ ਵਜੇ ਆਉਂਦੇ ਆ ਉੱਥੋਂ ਦਰਬਾਰ ਸਾਹਿਬ ਤੋਂ, ਤੇ ਇੱਥੋਂ ਗਾਗਰ ਭਰ ਕੇ ਲੈ ਕੇ ਜਾਂਦੇ ਆ। ਉਹ ਗਾਗਰ ਸਥਾਨ ਆ ਜਿੱਥੋਂ ਗਾਗਰ ਭਰੀ ਜਾਂਦੀ ਹੈ ਸਵੇਰ ਨੂੰ ਦੋ ਵਜੇ, ਤੇ ਬਹੁਤ ਵਧੀਆ ਹੈ, ਇੱਥੇ ਵੀ ਆਨੰਦ ਆਉਂਦਾ। ਨਾਲ ਹੀ ਗੁਰਦੁਆਰਾ ਸਾਹਿਬ ਆ। ਇੰਨੀਆਂ ਸਟੇਅਰ ਉੱਤਰ ਕੇ ਆਉਣਾ ਪੈਂਦਾ ਤੇ ਬਹੁਤ ਮਜ਼ਾ ਆਉਂਦਾ ਇੱਥੇ। ਹੈ ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਸਾਰਿਆਂ ਨੂੰ ਅੱਖਰਾਂ ਦੀ ਪਛਾਣ ਹੈਗੀ ਹੈ? ਵਾਹਿਗੁਰੂ ਦੇ ਵਿੱਚ ਚਾਰ ਅੱਖਰ ਨੇ ਤੇ ਅੱਖਰਾਂ ਦੀ ਸਾਰਿਆਂ ਨੂੰ ਪਛਾਣ ਹੈਗੀ ਹੈ। ਚਾਰ ਅੱਖਰ ਵਾਹਿਗੁਰੂ ਦੇ ਤੇ ਚਾਰ ਹੀ ਪ੍ਰਕਾਰ ਦੇ ਦਰਸ਼ਨ।
ਗੋਬਿੰਦ
ਕੇ ਗੁਣ ਗਾਵੋ ਸਾਧੋ, ਗੋਬਿੰਦ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ, ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ ਗੁਣ ਗਾਵੋ। ਪਤਿਤ ਪੁਨੀਤ। ਗੁਣ ਗਾਵੋ ਸਾਧੋ, ਹਾਂ ਗੋਬਿੰਦ ਕੇ, ਗੋਬਿੰਦ ਕੇ
ਗੁਣ ਗਾਵੋ।
ਗੁਣ ਗਾਵੋ ਸਾਧੋ, ਹਾਂ ਗੋਬਿੰਦ।
ਯਾਰ ਰੁਕ ਜਾਓ।
ਆਈਸਕ੍ਰੀਮ ਵੱਲ ਆਏ ਆ ਜੀ, ਹੁਣ ਆਈਸਕ੍ਰੀਮ ਖਾਣ ਲੱਗੇ ਤੇ ਬਹੁਤ ਮਸ਼ਹੂਰ ਆ ਬਾਬਾ ਜੀ ਦੀ ਆਈਸਕ੍ਰੀਮ। ਬੋਲੋ ਜੀ ਵਾਹਿਗੁਰੂ ਕੁਲਫੀ।
ਅੱਛਾ, ਕੁਲਫੀ ਵਾਲੇ ਦਾ ਨਾਮ ਆ?
ਸਨੈਪਚੈਟ ਨਾਲ ਨਾਲ ਚੱਲਦੀ ਪਈ ਹੈ।
ਕੁਲਫੀ ਵਾਲੇ
ਹੂੰ ਸਵਾਦ। ਵਾਹਿਗੁਰੂ ਜੀ ਕਿੱਦਾਂ ਸਾਡੇ ਮਨਪ੍ਰੀਤ ਕੌਰ ਜੀ। ਨਿਊ ਇਅਰ ਦੀਆਂ ਤਿਆਰੀਆਂ ਚੱਲਦੀਆਂ ਪਈਆਂ, ਲੜੀਆਂ ਲੱਗੀਆਂ ਹੋਈਆਂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ 'ਚ। ਅੰਦਰ ਦਰਬਾਰ ਸਾਹਿਬ ਆ ਗਏ ਜੀ ਤੇ ਅੰਦਰ ਲੱਗਾ ਹੋਇਆ ਲੰਗਰ। ਨਵੇਂ ਸਾਲ ਕਰਕੇ ਸੇਵਾ ਲੱਗੀ ਹੈ ਜੀ ਇਹਨਾਂ ਦੀ, ਲੰਗਰ ਸੇਵਾ। ਅੰਬਰਸਰੀਆਂ ਦੀ ਹੱਟੀ, ਪਾਪੜ ਵਾਲੇ ਚੌੜਾ ਬਾਜ਼ਾਰ ਲੁਧਿਆਣੇ ਤੋਂ। ਸਾਡੇ ਤੋਂ ਵੀ ਰਹਿ ਨਹੀਂ ਹੋਇਆ, ਅਸੀਂ ਵੀ ਲਾਈਨ 'ਚ ਹੀ ਲੱਗੇ ਹਾਂ ਜੀ ਹੁਣ।
ਸਭ ਕੁਝ ਆਵੇ ਦਿਨ ਰਾਤ।
ਇੱਥੋਂ ਸ਼ੁਰੂ ਆ ਪਾਪਾ ਲਾਈਨ।
ਨਿਊ ਈਅਰ ਤੇ ਇਹ ਕੀ ਕੀ ਹੈ?
ਅਸੀਂ ਕਈ ਵੀ ਰਹੀਏ, ਨਿਕਲ ਜੀਏ।
ਕੋਕ, ਕੌਫੀ। ਤੁਹਾਡੀ ਲੋਟਰੀ ਨਿਕਲ ਗਈ।
ਉਹ ਵੀ ਉੱਧਰ ਗਏ।
ਬਹੁਤ ਵਧੀਆ ਪ੍ਰੋਗਰਾਮ ਆ
ਜੀ ਵੀ ਹੈਗੀ ਇੱਥੇ।
ਨਿਊ ਈਅਰ ਦੇ ਉੱਤੇ।
ਐਕਸਪੀਰੀਅੰਸ ਦਵਾ ਲਿਆ ਹੁੰਦਾ।
ਇੱਧਰ ਦੁੱਧ ਪਿਆਂਦੇ ਪਏ।
ਜਿਹੜੇ ਤੁਸੀਂ ਆ ਗਏ ਹੋ।
ਕਿਆ ਬਾਤ ਆ, ਅੱਜ ਤਾਂ ਪਿਕਨਿਕ ਪਾਰਟੀ ਕਰ ਦਿੱਤੀ ਬਾਬੇ ਨਾਨਕ ਨੇ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਨਵਾਂ ਸਾਲ ਮਨਾਉਣ ਆਏ ਸੀ, ਪੂਰੀ ਰੌਣਕ ਲਾਤੀ ਆ। ਜਸਵੀਰ ਕੌਰ ਚੁਗਲੀਆਂ ਕਰਦੀ ਹੋਈ। ਕਰ ਲਈ ਚੁਗਲੀ? ਕਰ ਲਈ।
ਹੁਣ ਇਹਨਾਂ ਨੇ ਹੱਥ ਕਰਾ।
ਇਹ ਨਿਊਟਰੀ ਵਾਲਾ ਬ੍ਰੈਡ। ਨਵੇਂ ਸਾਲ ਲਈ ਜੁੜੀਆਂ ਹੋਈਆਂ ਸੰਗਤਾਂ। ਲੋ ਜੀ, ਦੁੱਧ ਦਾ ਲੰਗਰ ਲੱਗਾ ਹੈਗਾ। ਜਸਵੀਰ ਕੌਰ ਮੇਰੇ ਲਈ ਤੇ ਆਪਣੇ ਲਈ ਦੁੱਧ ਲੈ ਕੇ ਆਂਦੀ ਹੋਈ।
ਸਤਿਗੁਰਾਂ ਦਾ ਦਰ ਇਹੋ ਜਿਹਾ ਕਿ ਕਮਜ਼ੋਰ ਵਪਾਰੀ ਵੀ ਆਵੇ, ਬਸ ਸਮਰਪਣ ਹੋ ਜਾਵੇ, ਉਹ ਜੋ ਦਰ ਕਿਨੇ ਵਿਰਲੇ ਪਾਇਆ। ਗੁਰੂ ਦੀ ਰਾਹੀਂ ਜੋ ਵਾਹਿਗੁਰੂ ਦੀ ਬਖਸ਼ਿਸ਼ ਹੁੰਦੀ ਹੈ ਨਾ, ਹੋ ਜਾਂਦੀ ਹੈ।
ਸਭ ਸੰਸਾਰ ਸੁਖ ਨਾਮ, ਦੇਖਾ ਸਭ ਸੰਸਾਰ ਸੁਖ ਨਾਮ।
ਸਨਮਾਨ ਸੰਨ ਦੋ ਹਜ਼ਾਰ ਪੰਜੀ ਦੇ।
ਸਿਰਫ ਨੌ ਮਿੰਟ ਬਾਕੀ। ਜੋ ਬੀਤਿਆ ਉਸ ਦਾ ਹਿਸਾਬ ਕਿਤਾਬ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਜੀਵਨ ਖੁਸ਼ੀ ਨਾਲ ਮਨ ਖਿੜਿਆ ਹਰਿਆ ਬਾਗ।
ਵਾਹਿਗੁਰੂ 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 ਵਾਹਿਗੁਰੂ। New Year. Happy New Year ਜੀ। ਹੈਪੀ ਨਿਊ ਇਅਰ ਭਾਜੀ।
Happy New Year, same to you.
ਸਤਿ ਸ਼੍ਰੀ ਅਕਾਲ।
ਵਧਾਈ ਦਿੰਦਾ ਹਾਂ ਜੀ, ਜਿੰਨੇ ਵੀ ਸ਼ਰਧਾਲੂ ਦੇਖ ਰਹੇ ਹੋ, ਸਭਨਾਂ ਨੂੰ ਬਹੁਤ ਬਹੁਤ ਵਧਾਈ। ਕੈਮਰਾਮੈਨ ਜਿਹੜੇ ਤੁਹਾਨੂੰ
ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਜੀ, ਹੈਪੀ ਨਿਊ ਇਅਰ।
ਸੱਚ ਹੁਕਮ ਰਜਾ ਜੋ।
ਲੋ ਜੀ, ਅਸੀਂ ਆ ਗਏ ਹੁਣ ਰੂਮ ਦੇ ਵਿੱਚ ਤੇ ਅੱਜ ਦਾ ਬਲੌਗ ਕਰਨ ਲੱਗੇ ਆਪਾਂ ਸਮਾਪਤ। ਤੇ ਨਵੇਂ ਸਾਲ ਦੀਆਂ ਸਾਰੇ ਮੇਰੇ ਸਬਸਕ੍ਰਾਈਬਰ ਨੂੰ, ਸਾਰੇ ਮੇਰੇ ਫਰੈਂਡਸ ਨੂੰ, ਜਿਹੜੇ ਵੀ ਦੇਖਦੇ ਪਏ ਆ ਮੇਰਾ ਬਲੌਗ, ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਤੇ ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਇਸ ਸਾਲ ਸਾਰਿਆਂ ਲਈ ਤਰੱਕੀਆਂ ਭਰਿਆ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।